ਸਤਿ ਸ੍ਰੀ ਅਕਾਲ ਪੰਜਾਬੀ ਵੀਰੋ, ਮੈਂ ਤੁਹਾਡਾ ਸੰਦੀਪ ਸ਼ਰਮਾ, ਤੁਸੀਂ ਜੁੜੇ ਹੋ ਬੋਲਦਾ ਪੰਜਾਬ ਟੀਵੀ ਦੇ ਨਾਲ। ਦੋਸਤੋ, ਅੱਜ ਆਪਾਂ ਖੜੇ ਆਂਗੇ ਅ, ਫਫੜੇ ਭਾਈ ਕੇ ਪਿੰਡ ਖੜੇ ਆਂਗੇ, ਜ਼ਿਲ੍ਹਾ ਮਾਨਸਾ ਆ ਜਾਂਦਾ। ਤੇ ਇਸ ਭਰਾ ਨੇ ਅੱਜ ਜਿਹੜੀਆਂ ਬੱਕਰੀਆਂ ਵੇਚਣੀਆਂ, ਬੱਕਰੀਆਂ ਪੁੱਛ ਲੈਣੇ ਵੀ ਆਪਾਂ ਕਿਹੜੀ ਕਿਹੜੀ ਨਸਲ ਦੀ ਬੱਕਰੀ ਆ ਤੇ ਸਾਰੀਆਂ। ਬਾਈ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕੀ ਹਾਲ ਆ?
ਵਧੀਆ ਵਧੀਆ ਬਾਈ।
ਬੱਕਰੀਆਂ ਦੀ ਗੱਲ ਕਰ ਲਈਏ ਬਾਈ, ਇਹ ਕਿਹੜੀ ਕਿਹੜੀ ਨਸਲ ਦੀ ਬੱਕਰੀਆਂ ਆਪਣੀਆਂ? ਇਹ ਸਾਰੀਆਂ ਬੀਟਲ ਦੀਆਂ।
ਇਹ ਬੀਟਲ ਦੀਆਂ ਸਾਰੀਆਂ ਬਾਈ। ਬੀਟਲ ਅੰਬਰਸਰੀਆਂ।
ਠੀਕ ਆ ਬਾਈ, ਤੇ ਗੱਲ ਕਰ ਲਈਏ ਕੋਈ ਦੁੱਧ ਵਾਲੀ?
ਉਹ ਸਾਰੇ ਦੁੱਧ ਬੱਕਰੀਆਂ ਦੁੱਧ ਨੇ ਬੱਕਰੀਆਂ ਵਧੀਆ ਸਾਰੀਆਂ।
ਅੱਛਾ, ਸਾਰੀਆਂ ਬੱਕਰੀਆਂ ਜਿਹੜੀਆਂ ਆਪਾਂ ਗੱਲ ਕਰ ਲਈਏ ਦੁੱਧ ਵਾਲੀਆਂ ਸਾਰੀਆਂ ਬਾਈ ਆਹ?
ਹਾਂ।
ਇਹ ਸੂਈਆਂ ਵੀ ਆ ਬਾਈ ਸਾਰੀਆਂ ਇਹ?
ਹਾਂ, ਬੱਚੇ ਨੇ ਸਾਰੀਆਂ ਮਗਰ।
ਸਾਰੀਆਂ ਮਗਰ?
ਹਾਂ।
ਕਿੰਨੀਆਂ ਬੱਕਰੀਆਂ ਬਾਈ ਸਾਰੀਆਂ ਟੋਟਲ ਇਹ?
ਦਸ ਬੱਕਰੀਆਂ ਨੇ ਸਾਰੀਆਂ ਆਪਣੇ ਕੋਲੇ।
ਨੌ ਬੱਕਰੀਆਂ?
ਨੌ ਬੱਕਰੀਆਂ, ਹਾਂ। ਦਸਵਾਂ ਬੱਕਰਾ।
ਅੱਛਾ, ਨੌ ਬੱਕਰੀਆਂ ਆ ਗਈਆਂ ਤੇ ਸਾਰੀਆਂ ਸੂਈਆਂ ਵੀਆਂ ਇਹ?
ਹਾਂ, ਇਹ ਚ ਵਾਲਾ ਇੱਕ ਇੱਕ ਬੱਕਰੀ ਹੈ, ਇੱਕ ਵਾਰੀ ਬੱਚੇ ਖਰਾਬ ਹੋ ਗਏ ਸੀ ਇਹਦੇ।
ਅੱਛਾ ਬਾਈ।
ਇੱਕੋ ਨਵੀਂ ਹੋਈ ਸੀ ਪੱਠ ਉਹ।
ਅੱਛਾ।
ਗੱਬਣਾ ਦੁਬਾਰੇ।
ਅੱਛਾ ਠੀਕ ਹੈ। ਨਸਲ ਦੀ ਗੱਲ ਕਰ ਲਈਏ, ਸਾਰੀਆਂ ਬੀਟਲ ਆ ਕਿਵੇਂ ਬਾਈ ਇਹ?
ਹਾਂ, ਸਾਰੀਆਂ ਬੀਟਲ ਚ ਹੀ ਹੈਗੀਆਂ ਬਾਈ।
ਬੀਟਲ ਨਸਲ ਹੈ। ਤੇ ਗੱਲ ਕਰ ਲਈਏ ਕੰਨ ਕੁੰਨਾਂ ਦੀ ਵੀ ਸਹੀ ਆ ਬੱਕਰੀਆਂ ਸਾਰੀਆਂ ਬਾਈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਥਣਾਂ ਦੀ ਗੱਲ ਕਰ ਲਈਏ, ਥਣ ਵੀ ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ, ਥਣਾਂ ਦੀ ਗੱਲ ਕਰ ਲਈਏ, ਪੂਰੇ ਵਧੀਆ ਬੱਕਰੀ ਹੈ, ਕਿ ਕੋਈ ਇਹੋ ਜਿਹੀ ਗੱਲ ਨਹੀਂ, ਬੱਕਰੀਆਂ ਸਾਰੀਆਂ ਵਧੀਆ ਬਾਈਆਂ ਕੋਲ ਨਸਲ ਦੀਆਂ। ਤੇ ਬਾਈ ਜੀ ਆਪਣੇ ਦਾ ਫਿਰ ਰੇਟ ਰੂਟ ਕੀ ਰੱਖਿਆ ਹੋਇਆ?
ਰੇਟ ਮੌਕੇ ਦੀ ਕਰ ਲਾਂਗੇ। ਅੱਡੋ ਅੱਡੀ ਰੇਟ ਨੇ ਇਹਨਾਂ ਦੇ।
ਮੌਕੇ ਤੇ ਕਰ ਲਓਗੇ?
ਹਾਂ
ਅੱਜ ਵੀ ਡਿਸਪਲੇ ਤੇ ਜਿਹੜਾ ਬੰਦਾ ਹੈਗਾ ਨੰਬਰ ਲਾ ਸਕਦਾ, ਤੁਹਾਡੇ ਨਾਲ ਗੱਲਬਾਤ ਕਰ ਲਈ।
ਹਾਂ, ਗੱਲਬਾਤ ਕਰ ਲਈ। ਹਾਂ, ਸਾਰੀਆਂ ਵੇਚ ਦਾਂਗੇ।
ਇਹ ਸਾਰੀਆਂ ਵੇਚਣੀਆਂ ਬਾਈ ਇਹ?
ਹਾਂ,
ਕਾਰਨ ਕੀ ਹੋਗਾ ਵੇਚਣ ਦਾ ਬਾਈ ਇਹ?
ਬਸ ਚਾਹੀਂ ਵੇਚ ਦਾਂਗੇ, ਹੋਰ ਲੈ ਲਾਂਗੇ ਕਦੇ ਜੀ ਕੀਤਾ ਦੁਬਾਰੇ।
ਅੱਛਾ, ਵੀ ਤੁਹਾਡਾ ਮਤਲਬ ਕਿ ਵੇਚਣ ਦਾ ਕਾਹਦਾ ਕਹਾਂ ਕੰਮ ਹੀ ਆ?
ਹਾਂ ਹਾਂ, ਮੱਝਾਂ ਦਾ ਕੰਮ ਹੈਗਾ ਆਪਣਾ, ਵਧੀਆ ਚੱਲੀ ਜਾਂਦਾ।
ਅੱਛਾ, ਮੱਝਾਂ ਦਾ ਨਾਲ ਵੀ ਤੁਸੀਂ ਇਹਦਾ ਲੈਣ ਦੇਣ ਵੀ ਕਰਦੇ ਹੋ?
ਹਾਂ, ਲੈਣ ਦੇਣ ਕਰ ਕਰੀ ਜਾਂਦੇ ਹਾਂ।
ਠੀਕ ਹੈ ਬਾਈ। ਤੇ ਉਹ ਬੱਕਰੀ ਦੀ ਗੱਲ ਕਰ ਲਈ ਬਾਈ ਜਿਹੜਾ ਖੜਾ ਗਾ?
ਉਹ ਬੱਕਰਾ ਖੀਰਾ ਗਾ।
ਇਹ ਬੱਚਾ ਹੀ ਹੈ ਹੈਗਾ ਗਿਆਰਾਂ ਦਸ ਗਿਆਰਾਂ ਮਹੀਨਿਆਂ ਦਾ।
ਇਹ ਕੱਦ ਬਹੁਤ ਆ ਨਾ ਬਾਈ ਦਾ।
ਹਾਂ, ਕੱਦ ਵਧੀਆ।
ਤੇ ਇਹ ਵੀ ਨਸਲ ਬੀਟਲ ਆ ਬਾਈ?
ਹਾਂ, ਬੀਟਲ ਨਸਲ ਦਾ ਵੀ।
ਹੂੰ, ਬੀਟਲ ਦਾ ਪਤਾ ਪਤਾ ਕਿਵੇਂ ਲੱਗਦਾ ਬਾਈ ਇਹਦਾ?
ਪਤਾ ਕੰਨ ਕੁੰਨ ਹੋ ਜਾਂਦਾ, ਨੱਕ ਨੁੱਕ ਹੋ ਜਾਂਦਾ ਥੱਲੋਂ।
ਹੂੰ
ਬਾਕੀ ਚੰਗੀਆਂ ਹੋਣ ਬੱਕਰੀਆਂ ਦੁੱਧ ਨੂੰ।
ਹੂੰ ਦੁੱਧ ਦੀ ਗੱਲ ਕਰਦੇ, ਕਿੰਨਾ ਕਿਲੋ ਦੁੱਧ ਹੁੰਦੀ ਬਾਈ ਇਹ?
ਢਾਈ ਕਿਲੋ ਤਿੰਨ ਕਿਲੋ ਦੇਈ ਜਾਂਦੀਆਂ ਨੇ। ਬਾਕੀ ਮੌਸਮ ਦੋਨੇ ਟਾਈਮਾਂ ਦਾ ਮੌਸਮ ਬਾਕੀ ਕਿਹੋ ਜਿਹਾ ਹੁਣ ਪਤਾ ਹੀ ਆ।
ਦੋਨੇ ਟਾਈਮ ਦਾ? ਹੂੰ
ਅੱਜ ਕੱਲ੍ਹ ਤਾਂ ਇੰਨਾ ਕੀ ਦਿੰਦੀਆਂ ਨੇ ਫਿਰ।
ਠੀਕ ਹੈ ਬਾਈ। ਤੇ ਬਾਈ ਤੁਸੀਂ ਆਹ ਨੰਬਰ ਕਨੈਕਟ ਕਰੋ ਤੇ ਬਾਈ ਨੇ ਸਾਰੀਆਂ ਬੱਕਰੀਆਂ ਇਹ ਵਿਕਾਊ ਆ ਤੇ ਸਾਰੀ ਨਸਲ ਦੀਆਂ ਬੱਕਰੀਆਂ, ਬਹੁਤ ਵਧੀਆ ਨ- ਨਸਲ ਦੀਆਂ ਬੱਕਰੀਆਂ ਬਾਈ ਹੈ ਬਾਈ।
ਚੰਗੇ ਬੱਚੇ ਨੇ ਸਾਰੀਆਂ ਮਗਰ ਵਧੀਆ। ਚੰਗੇ ਬੱਚੇ ਨੇ ਵਧੀਆ।
ਚੰਗੇ ਬੱਚੇ ਨੇ ਨਾਲ ਸਾਰਿਆਂ ਦੇ।
ਦੋ ਲੱਖ ਦਾ ਬੱਕਰਾ ਛੱਡਿਆ ਬੱਚੇ ਦੇ।
ਕਰ ਦੋ ਦੱਬ ਕੇ ਵੀਡੀਓ ਸ਼ੇਅਰ ਬਾਈ ਜੀ। ਤੁਸੀਂ ਕਹਿੰਦੇ ਸੀ ਜੀ
ਜਿਹੜਾ ਬੱਕਰਾ ਨਾ ਇਹਦੇ ਮਤਲਬ ਕਿ ਛੱਡਿਆ ਗਿਆ ਬੱਕਰੀ ਦੇ ਵਿੱਚ, ਉਹ ਘੱਟੋ ਘੱਟ ਦੋ ਲੱਖ ਰੁਪਏ ਦਾ ਬੱਕਰਾ ਗਾ।
ਹਾਂਜੀ। ਅੱਛਾ ਜੀ, ਫਰਕ ਹੀ ਰੱਖੋ, ਕੋਈ ਗੱਲ ਨਹੀਂ।
ਹਾਂਜੀ ਹਾਂ ਹਾਂ, ਉਹ ਬੱਕਰਾ ਬ- ਬੱਕਰਾ ਤੁਹਾਨੂੰ ਦਿਖਾ ਸਕਦਾਂਗੇ
ਉਹ ਵੀ ਲਾ ਦਾਂਗੇ ਵਿੱਚ ਆਪਾਂ ਰੀਲ।
ਬਸ ਹਾਂਜੀ।
ਤੇ ਬਹੁਤ ਚੰਗਾ ਬੱਕਰਾ ਗਾ।
ਹੂੰ
ਮਤਲਬ ਬੱਚੇ ਵੀ ਬਹੁਤ ਚੰਗੇ ਦਿਖਾਵਾਂਗੇ ਤੁਹਾਨੂੰ ਅੰਦਰ, ਤੇ ਬਹੁਤ ਜ਼ਿਆਦਾ ਚੰਗੇ ਬੱਕ- ਬੱਕਰੇ ਨੇ, ਬੱਚੇ ਨੇ।
ਹੂੰ ਠੀਕ।
ਹਾਂ, ਲੈਣ ਨੂੰ ਕੋਈ ਮਾੜਾ ਨਹੀਂ, ਨਵਾਂ ਮਾਲ ਹੈ। ਇਹ ਚੌਗੀਆਂ ਪੱਠਾਂ ਨੇ ਸਾਰੀਆਂ, ਚੌਗੀਆਂ ਛਿੱਗੀਆਂ, ਕੋਈ ਅੱਠ ਦੰਦ, ਕੋਈ ਬ- ਅੱਠ ਦੰਦ ਕੋਈ ਹੋਈ ਹੋਣੀ ਹੋਈਆਂ ਨੇ ਹਜੇ।
ਸਾਰੀਆਂ ਬਾਈ? ਹੂੰ ਇਹ ਬਾਈ ਉਹੀ ਬੱਕਰੀ ਦੇ ਨਾਲ ਜਿਹੜੇ ਬੱਚੇ ਆ ਇਹ?
ਹਾਂ, ਉਹਨਾਂ ਬੱਕਰੀ ਨਾਲ ਨੇ ਬੱਚੇ ਬਈ ਇਹ।
ਇਹ ਬੱਚੇ ਆ ਇਹ।
ਹਾਂ ਹਾਂ,
ਬਾਕੀ ਆ ਦੋਸਤੋ ਤੁਸੀਂ ਵੇਖੋ, ਇਹ ਜਿਹੜੀਆਂ ਬੱਕਰੀਆਂ ਗੀਆਂ ਆਪਣੀਆਂ ਤੁਸੀਂ ਵੇਖ ਸਕਦੇ ਹੋ, ਇਹ ਉਹਨਾਂ ਦੇ ਬੱਚੇ ਨੇ ਜਿਹੜੇ ਬਾਈ ਨੇ ਵੇਚਣੇ ਨੇ।
ਆ ਗਿਆ ਬੱਚਾ ਦੇਖੋ।
ਤੁਸੀਂ ਵੇਖ ਸਕਦੇ ਹੋ ਆਹ ਨੌ ਬੱਕਰੀਆਂ, ਨੌਆਂ ਦੇ ਨਾਲ ਹੀ ਬੱਚੇ ਆ ਬਾਈ ਇਹ?
ਹਾਂ, ਸਾਰੇ ਬੱਚੇ ਉਹਨਾਂ ਦੇ ਹੀ ਨੇ ਬਈ ਇਹ।
ਅੱਛਾ, ਆਹ ਵੇਖ ਸਕਦੇ ਹੋ ਬਾਈ, ਪੂਰੀ ਵਧੀਆ ਨਸਲ ਆ, ਕੋਈ ਇਹੋ ਜਿਹੀ ਗੱਲ ਨਹੀਂ।
ਬੀਟਲ ਨਸਲ ਹੈ, ਪਿਓਰ, ਵੱਡੇ ਵੱਡੇ ਕੰਨ ਹੈ ਤੇ ਸਾਰੀਆਂ ਬੱਕਰੀਆਂ ਸੂਈਆਂ ਵੀਆਂ ਤੇ ਨਾਲ ਆ ਬੱਚੇ ਆ ਸਾਰੇ। ਕਿੰਨੇ ਬੱਚੇ ਆ ਬਾਈ? ਨੌ ਇਹ?
ਇਹ ਵੇਖ ਲੈ ਕਿੰਨੇ ਬੱਚੇ ਨੇ ਯਾਰ।
ਦਸ ਬੱਚੇ ਆ ਬਾਈ। ਮਾਨਤਾਨ ਦੀ ਗੱਲ ਕਰ ਲਈਏ ਫਿਰ, ਜੇ ਤੁਹਾਡਾ ਸਾਡੀ ਵੀਡੀਓ ਬੰਦਾ ਦੇਖ ਕੇ ਆਉਂਦਾ ਤੁਹਾਡੇ ਕੋਲੇ, ਫਿਰ ਮਾਨਤਾਨ ਕਰੋਗੇ?
ਕਰਦਾ ਹੀ ਕਰਦਾ ਮਾਨਤਾਨ। ਇੱਕ ਵਾਰ ਹਾਂ, ਜਿਹੜਾ ਇਕੱਠੀਆਂ ਲੋ ਬੱਕਰੀ ਉਹਨੂੰ ਕਰ ਦਾਂਗੇ ਮਾਨਤਾਨ ਵਧੀਆ ਉਹਨੂੰ।
ਹੂੰ, ਪੱਕੀ ਗੱਲ ਹੈ? ਜਿਹੜਾ ਤੁਹਾਡਾ ਮਤਲਬ ਕੀ ਆਪਣਾ ਇੱਜੜ ਦੀ ਗੱਲ ਕਰ ਲਈ, ਸਾਰਾ ਇਕੱਠਾ ਲਊਗਾ?
ਹਾਂ, ਸਾਰੀਆਂ ਲਓ ਜਿਹੜਾ ਇਕੱਠੀਆਂ।
ਠੀਕ ਆ, ਨੌ ਤੇ ਨੌ।
ਹਾਂ
ਠੀਕ ਆ ਬਾਈ, ਡਿਸਕਾਊਂਟ ਕਰ ਦੋਗੇ?
ਹਾਂ,
ਠੀਕ ਆ ਬਾਈ, ਧੰਨਵਾਦ।
ਠੀਕ।
ਤੋਂ ਗੱਲ ਕਰ ਲਈਏ, ਜਿਹੜੀਆਂ ਬੱਕਰੀਆਂ ਜਿਹੜੀਆਂ ਬਾਈ ਨੇ ਵੇਚਣੀਆਂ ਗੀਆਂ, ਉਹ ਬਰੀਡਿੰਗ ਇਸ ਬੱਕਰੇ ਤੋਂ ਤਿਆਰ ਕਰਾਈ ਹੋਈ ਹੈ। ਇਹ ਘੱਟ ਤੋਂ ਘੱਟ ਦੋ ਲੱਖ ਰੁਪਏ ਦਾ ਜਿਹੜਾ ਬੱਕਰਾ ਹੈਗਾ, ਤੁਸੀਂ ਵੇਖ ਸਕਦੇ ਹੋ। ਸਾਢੇ ਚਾਰ ਫੁੱਟ ਇਹਦੀ ਹਾਈਟ ਆ ਗਈ ਤੇ ਸਿਰ ਤੱਕ ਗੱਲ ਕਰ ਲਈਏ ਪੰਜ ਫੁੱਟ, ਤੁਸੀਂ ਵੇਖ ਸਕਦੇ ਹੋ। ਦੋ ਲੱਖ ਰੁਪਏ ਦਾ ਬੱਕਰਾ ਬਾਈ ਇਹ। ਜਿਹੜੀ ਬਾਈ ਨੇ ਬੱਕਰੀਆਂ ਵੇਚਣੀਆਂ, ਸਾਰਾ ਮਾਲ ਵੇਚਣਾ ਬਾਈ ਨੇ। ਨੌ ਨਗ ਨੇ, ਨੌ ਨਗ ਨੇ ਜੀ, ਤੇ ਨੌ ਨਗ ਨੇ ਤੇ ਨਾਲ ਉਹਦੇ ਨਾਲ ਬੱਕਰੀਆਂ ਗੀਆਂ ਸੂਈਆਂ ਹੋਈਆਂ, ਹਨਾ ਜੀ?
ਨੌ ਨਗ ਬੱਕਰੀਆਂ ਵੱਡੀਆਂ। ਹਾਂ, ਇੱਕ ਉਹ ਬੱਕਰਾ ਬੱਚਾ ਵੀ ਇਸੇ ਦੀ ਹੈ ਜਿਹੜਾ, ਹਾਂ ਉਹ ਜਿਹੜਾ ਆਪਾਂ ਘਰੇ ਬੱਚਾ ਇਸੇ ਦੀ ਹੈਗਾ ਉਹ।
ਬੱਚਾ ਵੀ ਇਸਦਾ ਜੀ? ਅੱਛਾ,
ਹਾਂ, ਇਹ ਆਇਆ ਗਾ ਜੀ ਮ- ਮਹਿਲ ਵਾਲੇ ਮੱਘਰ ਨਹੀਂ ਆ, ਮਹਿਲਾ ਚੌਂਕ ਵਾਲਾ ਮੱਘਰ, ਉਹਦੀਆਂ ਉਹਦੀਆਂ ਬੱਕਰੀਆਂ ਦਾ ਬੱਚਾ ਹੈਗਾ ਇਹ।
ਹਾਂਜੀ। ਅੱਛਾ, ਉਹਦੀ ਬੱਕਰੀ ਦਾ ਬੱਚਾ ਬਾਈ।
ਉਹਦੇ ਬੱਕਰੀ ਦਾ ਬੱਚਾ ਹੈਗਾ ਬਹੁਤ।
ਉਹਦੇ ਮੁੱਲ ਦੀ ਗੱਲ ਕਰ ਲਈਏ, ਜਿਹੜਾ ਬਾਈ ਦੀ ਜਿਹੜੇ ਤੁਸੀਂ ਬਰੀਡਿੰਗ ਹੈ ਜੀ ਇਹ ਉਹਦੀ ਇਹ, ਤੇ ਉਹ ਕਿੰਨੇ ਕੁ ਦਾ ਹੋਊ ਬੱਕਰਾ ਜੀ ਉਹ ਜਿਹੜੇ ਤੁਸੀਂ ਮਹਿਲਾਂ ਦੀ ਗੱਲ ਕਰ ਰਹੇ ਹੋ?
ਹਾਂ ਹਾਂ, ਕਿਹੜਾ ਜੀ? ਉਹ ਬੱਚਾ ਗਾਹਾਂ ਤੋਂ ਛੱਡਾ ਦੀ ਉਹਨੇ, ਜਿਹੜੀ ਦੀ ਮਾਂ ਸੀਗੀ ਉਹ ਨਹੀਂ ਵੇਚੀ ਸੀਗੀ, ਮੱਟੀ ਲੈ ਗਈ ਸੱਠ ਹਜ਼ਾਰ ਦੀ, ਜਿਹਦੀ ਗਾਹਾਂ ਦੀ ਮਾਂ ਗਈ ਉਹ।
ਹਾਂਜੀ। ਹੂੰ। ਅੱਛਾ ਜੀ। ਹੂੰ
ਉਹ ਜਾ ਕੇ ਪੁੱਛ ਸਕਦੇ ਤੁਸੀਂ ਕੋਈ ਬੰਦਾ ਵੀ ਜਿਹੜੇ ਇਹ ਰਵੇ ਚੋਂ ਆ ਗਿਆ।
ਹੂੰ ਹੂੰ, ਠੀਕ ਹੈ ਜੀ।
ਹਾਂ, ਇਹ ਬੱਚਾ ਸਾਨੂੰ ਮੱਘਰ ਨੇ ਮੈਨੂੰ ਐਂ ਰੱਖਣ ਖਾਤਰ ਹੀ ਦਿੱਤਾ ਸੀਗਾ ਵੀ ਤੂੰ ਲੈ ਜਾ, ਛਾਟ ਕੇ ਦਿੱਤੇ ਤੇ ਆਪਦੇ ਉਹਦੇ ਉਹਦੇ ਮੁੰਡਿਆਂ ਨੇ, ਮਕਸਾਦ ਨੇ ਵੀ ਕਿ ਤੂੰ ਰੱਖ ਲੈ ਵੀ ਬੱਕਰਾ ਰੋ ਬਹੁਤ ਬਹੁਤ ਚੰਗਾ।
ਹੂੰ ਹੂੰ,
ਫਿਰ ਉਹ ਤੋਂ ਲੈ ਕੇ ਫੇਰ ਪਾਲਿਆ ਸੀ ਲਿਆ ਕੇ।
ਅੱਛਾ ਜੀ।
ਹਾਂ, ਛੋਟਾ ਹੀ ਲੈ ਕੇ ਦੋ ਡੂਢ ਮਹੀਨੇ ਦਾ ਸੀ।
ਬਾਈ ਕੋਲੇ ਨੌ ਨਗ ਨੇ ਤੇ ਨਾਲ ਬੱਚੇ ਨੇ ਤੇ ਸਾਰੀਆਂ ਜਿਹੜੀਆਂ ਬੱਕਰੀਆਂ ਗੀਆਂ ਸਾਰੀਆਂ ਦੁੱਧ ਵਾਲੀਆਂ। ਦੋਸਤੋ, ਕਰ ਦਿਓ ਵੀਡੀਓ ਦੱਬ ਕੇ ਸ਼ੇਅਰ, ਜਿਹੜੇ ਭਰਾ ਨੇ ਬੱਕਰੀਆਂ ਲੈਣੀਆਂ ਗੀਆਂ, ਸਾਰਾ ਬਾਈ ਦਾ ਇੱਜੜਾ ਜਿਹੜਾ ਉਹ ਸਾਰਾ ਵੇਚ ਸਾਰਾ ਵੇਚੂਗਾ।
ਉਹ ਇਸ ਬ- ਬੱਕਰੀ ਵੀ ਇਸੇ ਲੈਣ ਚ ਹੀ ਨਹੀਂ ਆ,
ਤੇ ਬੱਕਰੀ ਵੀ ਬਈ ਇਹਦੀ ਹੈ।
ਨਾਲੇ ਬੱਚੇ ਬੜੇ ਸੁੰਦਾ ਇਹ, ਰੰਗ
ਇਹ ਇੰਨਾ ਇਸੇ ਲੈਣ ਚ ਹੀ ਨਹੀਂ। ਹਾਂ,
ਹੂੰ ਹੂੰ
ਵਧੀਆ ਸੁੰਦਾ ਤੇ ਕੋਈ ਡੱਬ ਨਹੀਂ ਹੈਗਾ ਜਾਂ ਸ਼ਾਹ ਕਾਲੇ ਚ ਆ ਗਏ।
ਕੱਦ ਬਹੁਤ ਹੈ,
ਅੱਛਾ, ਬਾਈ ਨਾਲ ਗੱਲ ਕਰਦੇ ਆ, ਬਾਈ ਹੋਰ ਵੀ ਆਪਣਾ ਚਾਨਣਾ ਪਾਉਂਦੇ ਆ। ਹਾਂ ਬਾਈ ਜੀ, ਕੀ ਕਹਿਣਾ ਤੁਸੀਂ?
ਜਿਵੇਂ ਹੁਣ ਤਾਂ ਰੰਗ ਬਰੰਗੀਆਂ ਬਰੀਡਾਂ ਚੱਲ ਗਈਆਂ, ਜੇ ਅਸਲੀ ਹੈ ਇਹ ਅੰਬਰਸਰੀ ਇਹਨੂੰ ਕਹਿੰਦੇ ਨੇ।
ਹਾਂਜੀ। ਅੰਮ੍ਰਿਤਸਰੀਆ। ਹੂੰ
ਹਾਂ, ਉਹ ਤਾਂ ਅੱਖ ਨਾਲ ਅੱਖ ਦੀ ਇਹਦੀ ਲਾਲ ਰੰਗ ਵੀ ਜਮਾ ਸ਼ਾਹ ਕਾਲਾ।
ਹੂੰ ਹੂੰ
ਉਹ ਆਪਾਂ ਕਹਿੰਦੇ ਬਈ ਚਿੱਟੀ ਅੱਖ ਹੁੰਦੀ ਨਾ ਫੇਰ ਵਧੀਆ ਬੀਟਲ ਲਵਾ ਦੇ।
ਹੂੰ
ਕੱਟੇ ਵਰਗੇ ਪੈਰ ਨੇ ਬੱਚੇ ਦੇ।
ਇਹ ਬੀਟਲ ਕੰਨ ਤੋਂ ਲੈ ਕੇ ਨੱਕ ਤੋਂ ਲੈ ਕੇ ਸਿੰਗੀ ਤੋਂ ਲੈ ਕੇ ਬੱਚਾ ਇਹ ਇਹੋ ਜਿਹੇ ਸੂੰਦਾ, ਆਪ ਵੀ ਹੱਥ ਤਰਾਊ ਨਹੀਂ, ਬੱਚੇ ਵੀ ਗਾਹਾਂ ਹੱਥ ਤਰਾਊ ਨਹੀਂ ਹੈਗੇ ਇਹਦੇ।
ਹੂੰ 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 ਹੂੰ
ਬਹੁਤ ਸੋਹਣਾ ਸੂੰਦਾ, ਨੱਕ ਨੁੱਕ ਵਧੀਆ ਲਿਆਉਂਦਾ ਤੇ ਅਸਲੇ ਚੋਂ ਬੱਚਾ ਤੁਰਿਆ ਹੋਇਆ ਇਹ, ਕਿਉਂ ਮੱਗਰ ਵੀ ਇਹ ਪੂਰਾ ਖਿਡਾਰੀ ਹੈ, ਪੀੜੀਆਂ ਰੱਖਦੀਆਂ ਆਈਆਂ ਨੇ ਬੱਕਰੀਆਂ ਮਾਲ ਪਸ਼ੂ ਚੋਂ।
ਹੂੰ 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 ਹੂੰ
ਹੁਣ ਤਾਂ ਕਿਉਂ ਨੌ ਨੌ ਉੱਠ ਖੜੇ, ਉਹ ਕਹਿੰਦਾ ਮੇਰਾ ਫਾਰਮ ਉੱਤੇ ਆ, ਉਹ ਕਹਿੰਦਾ ਮੇਰਾ ਉੱਤੇ ਆ।
ਹੂੰ ਹੂੰ
ਜਿਹੜੇ ਇਹ ਬਜ਼ੁਰਗ ਪਹਿਲਾਂ ਤੋਂ ਚੱਲੇ ਨੇ, ਜਿਹੜੀ ਇਹਨਾਂ ਦੀ ਜੜ ਫੜੀ ਹੋਈ ਆ, ਉਹਦਾ ਦੇਖ ਕੇ ਆਖ ਦੇਣਗੇ ਬਈ ਆਹ ਬੱਚਾ ਖਾਨਦਾਨ ਸੂਗਾ ਤੇ ਬੱਚੇ ਲਿਆਊਗਾ, ਦੁੱਧ ਵਾਲਾ ਬੱਚੇ ਇਹ ਕੱਢਣਗੀਆਂ ਗਾਹਾਂ।
ਹੂੰ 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 ਹੂੰ।
ਬਾਕੀ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਵੀ ਭਰਾ ਨੇ ਇਹ ਬੱਕਰੀ ਅ, ਬੱਕਰੀਆਂ ਲੈਣੀਆਂ ਗੀਆਂ, ਤੇ ਤੁਸੀਂ ਇਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤੇ ਆਹ ਨੰਬਰ ਤੇ ਨਾ ਤੁਸੀਂ ਕਨੈਕਟ ਕਰ ਸਕਦੇ ਹੋ ਜਦੋਂ ਮਰਜ਼ੀ ਤੁਸੀਂ।